ਅਹਿਮ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਆ। ਅੱਜ 33ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ, ਪਰ ਹੌਸਲੇ ਜਿਹੜੇ ਨੇ ਉਹ ਉਸੇ ਤਰੀਕੇ ਦੇ ਨਾਲ ਬੁਲੰਦ ਨੇ ਜਿਵੇਂ ਜਗਜੀਤ ਸਿੰਘ ਡੱਲੇਵਾਲ ਪਹਿਲੇ ਦਿਨ ਮਰਨ ਵਰਤ ਦੇ ਉੱਤੇ ਬੈਠੇ ਸੀ। ਦੂਜੇ ਪਾਸੇ ਸਿਆਸਤਦਾਨ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਕੇ ਆ ਰਹੇ ਨੇ, ਪਰ ਹਜੇ ਤੱਕ ਕੋਈ ਵੀ ਰਸਤਾ ਨਹੀਂ ਨਿਕਲ ਰਿਹਾ। ਤੇ ਉਧਰ ਅੱਧੀ ਰਾਤ ਨੂੰ ਕਿਸਾਨਾਂ ਦੇ ਵੱਲੋਂ ਅਜਿਹਾ ਕੁਝ ਕਰ ਦਿੱਤਾ ਜਿਸ ਤੋਂ ਬਾਅਦ ਹੁਣ ਪੁਲਿਸ ਖਨੌਰੀ ਬਾਰਡਰ ਪਹੁੰਚਣ ਤੋਂ ਪਹਿਲਾਂ 100 ਵਾਰ ਸੋਚੇਗੀ, ਜਾਂ ਫਿਰ ਕੇਂਦਰ ਦੀ ਕੋਈ ਏਜੰਸੀ ਦੇ ਬੰਦੇ ਜਾਂ ਫਿਰ ਕੋਈ ਫੌਜ ਉੱਥੇ ਪਹੁੰਚਣ ਤੋਂ ਪਹਿਲਾਂ 100 ਵਾਰ ਸੋਚੇਗੀ, ਇੱਕ ਵਾਰ ਜੇ ਉਹਨਾਂ ਨੇ ਇਹ ਵੀਡੀਓ ਦੇਖ ਲਈ। ਆਖਰ ਕੀ ਕੁਝ ਹੋਇਆ ਉੱਥੇ ਅੱਧੀ ਰਾਤ ਨੂੰ, ਕਿਸਾਨਾਂ ਦੇ ਵੱਲੋਂ ਕੀ ਕਰ ਦਿੱਤਾ, ਕੀ ਅਜਿਹਾ ਕੀਤਾ ਜਿਸ ਤੋਂ ਬਾਅਦ ਹੁਣ ਪੁਲਿਸ ਵੀ ਖਨੌਰੀ ਬਾਰਡਰ ਆਉਣ ਤੋਂ ਪਹਿਲਾਂ 100 ਵਾਰ ਸੋਚੇਗੀ। ਪੁਲਿਸ ਵੀ ਲੱਗੀ ਡਰਨ, ਫੌਜ ਵੀ ਲੱਗੀ ਡਰਨ। ਤੁਹਾਨੂੰ ਕਿਸਾਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪ੍ਰਸ਼ਾਸਨ ਕਿਸੇ ਭੁਲੇਖੇ 'ਚ ਨਾ ਰਹਿ ਜੇ ਵੀ ਆ ਕੇ ਸੁੱਕਾ ਹੀ ਮੁੜ ਜੂਗਾ। ਕਿਸਾਨ ਸਾਡੇ ਤਿਆਰ ਬਰ ਤਿਆਰ ਹੈ।
ਕਿਹੜਾ ਨਾਕਾ ਬੋਲਿਓ ਤੁਸੀਂ, ਬੋਲੋ ਜੀ। ਕਿਹੜੀ ਜਥੇਬੰਦੀ ਦੇ ਨਾਕੇ? ਇਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਥੇਬੰਦੀ ਵੱਲੋਂ ਜੀ ਬਠਿੰਡਾ ਜ਼ਿਲ੍ਹੇ ਦਾ ਨਾਕਾ ਚੱਲ ਰਿਹਾ ਹੈ। ਸੋ ਅਸੀਂ ਇੱਥੇ ਜਿਹੜੇ ਨਾਕੇ ਦੇ ਵਿੱਚ ਖੜੇ ਆ, ਸਾਰੇ ਸਿੰਘ ਤਾਇਨਾਤ ਹੈ। ਅਸੀਂ ਇਹ ਗੱਲ ਕਹਿੰਦੇ ਆ ਕਿ ਪ੍ਰਸ਼ਾਸਨ ਭੁਲੇਖੇ 'ਚ ਨਾ ਰਹੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਕਹਿੰਦੇ ਅਸੀਂ ਲੈ ਕੇ ਜਾਣਾ ਹੈ, ਇੱਥੋਂ ਸਾਡੀਆਂ ਲਾਸ਼ਾਂ ਉੱਤੋਂ ਦੀ ਟੱਪ ਸਕਦੇ ਆ, ਲੰਘਣ ਨਹੀਂ ਦੇਵਾਂਗੇ। ਡਟੇ ਹੋਏ ਆ, ਡਟੇ ਰਹਾਂਗੇ। ਸਰਦਾਰ ਗੱਲਾਂ ਮੰਨੇ, ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਮੰਨੇ, ਇੱਧਰ ਨਾ ਜਾਵੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਲੈ ਕੇ ਜਾਣਾ ਜੀ, ਇਹ ਲਿਜਾਣ ਨਹੀਂ ਦੇਵਾਂਗੇ। ਡਟੇ ਆ ਸਿੰਘ ਸਾਰੇ, 24 ਘੰਟੇ ਨਾਲ ਤਾਇਨਾਤ ਰਹਿੰਦੇ ਆ, ਸਾਰੀ ਰਾਤ ਜਾਗਦੇ ਰਹਿੰਦੇ ਆ। ਇਸ ਨਾਕੇ ਤੇ ਪੱਕੇ ਡਟੇ ਖੜੇ ਆ, ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ 1 ਇੰਚ ਵੀ ਸਟੇਜ ਦੇ ਨੇੜੇ ਨਹੀਂ ਜਾਣ ਦੇਵਾਂਗੇ। ਪਹਿਲਾਂ ਜੇ ਕੋਈ ਪ੍ਰਸ਼ਾਸਨ ਆਊਗਾ, ਸਾਡੇ ਕੋਲੇ ਆਊਗਾ, ਸਟੇਜ ਤੇ ਅਸੀਂ, ਸਾਨੂੰ ਮਾਰ ਕੇ ਲੰਘ ਸਕਦਾ, ਪਰ ਇੱਥੋਂ ਨਹੀਂ ਲੰਘਣ ਦੇਵਾਂਗੇ ਜੀ।
ਸਾਡਾ ਏਕਾ
ਬੋਲੇ ਸੋ ਨਿਹਾਲ। ਆ ਜੀ ਨੇੜੇ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤਕਰੀਬਨ 2:30, 2:45 ਵਜੇ ਦਾ ਸਮਾਂ ਹੈ। ਵਰ੍ਹਦੇ ਮੀਂਹ ਦੇ ਵਿੱਚ ਸਾਡੇ ਯੋਧਿਆਂ ਦਾ ਜਜ਼ਬਾ ਦੇਖਣ ਯੋਗ ਹੈ। ਯੋਧੇ ਡਟੇ ਹੋਏ ਆ, ਹਰੀ ਸਿੰਘ ਨਲੂਏ ਦੇ ਵਾਰਸ ਆ, ਕਿਉਂਕਿ ਸਾਡਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਅੱਜ 33ਵਾਂ ਦਿਨ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਤੇ ਸਰਕਾਰ, ਪੰਜਾਬ ਸਰਕਾਰ ਨੇ ਬੜੀ ਹਰਾਮੀ ਧਾਰੀ ਹੋਈ ਹੈ।
ਉੱਥੋਂ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਡੱਲੇਵਾਲ ਸਾਹਿਬ ਦਾ ਇਲਾਜ ਕਰਨ ਵਾਸਤੇ ਇੱਥੋਂ ਉਹਨਾਂ ਨੂੰ ਲੈ ਕੇ ਜਾਓ, ਤੇ ਪੰਜਾਬ ਸਰਕਾਰ ਮੁਲਾਕਾਤਾਂ ਕਰਨ ਤਾਂ ਇੱਥੇ ਆ ਰਹੀ ਹੈ, ਡੱਲੇਵਾਲ ਸਾਹਿਬ ਨੂੰ ਕਹਿ ਰਹੇ ਆ ਵੀ ਆਪਣਾ ਮਰਨ ਵਰਤ ਖੋਲੋ। ਆਪਣਾ ਜੋ ਫਰਜ਼ ਨਹੀਂ ਨਿਭਾ ਰਹੇ, ਉਹ ਆਪਦਾ ਫਰਜ਼ ਨਿਭਾਉਣ। ਡੱਲੇਵਾਲ ਸਾਹਿਬ ਨੂੰ ਇਹ ਕਹਿਣ ਦੀ ਬਜਾਏ ਕੇਂਦਰ ਦੇ ਨਾਲ ਮੱਥਾ ਲਾ ਕੇ, ਇੱਕ ਵਾਰ ਕੇਜਰੀਵਾਲ ਤੇ ਜਦੋਂ ਪਰਚਾ ਹੋਇਆ ਸੀ ਉਦੋਂ ਪੂਰੀ ਪੰਜਾਬ ਸਰਕਾਰ ਉੱਥੇ ਦਿੱਲੀ ਜਾ ਕੇ ਧਰਨਿਆਂ ਦੇ ਉੱਤੇ ਬਹਿ ਗਈ ਸੀ। ਹੁਣ ਸਾਡੀਆਂ ਹੱਕੀ ਮੰਗਾਂ ਦੇ ਲਈ ਸਾਡਾ ਇੱਕ ਆਗੂ ਮਰਨ ਕਿਨਾਰੇ ਪਿਆ ਤੇ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ, ਪੰਜਾਬ ਦੀ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਦੀਆਂ ਇਹ ਮੰਗਾਂ ਨੇ, ਇਹਨਾਂ ਲਈ ਸਰਕਾਰ ਸੀਰੀਅਸ ਨਹੀਂ ਹੋ ਰਹੀ ਤੇ ਅਸੀਂ ਇੱਥੇ ਡਟੇ ਹੋਏ ਆ। ਅਸੀਂ ਆਪਦੇ ਹੱਕ ਲੈ ਕੇ ਜਾਵਾਂਗੇ। ਜੇਕਰ ਸਰਕਾਰ ਇੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੀ ਤਰ੍ਹਾਂ ਚੱਕਣ ਦੇ ਲਈ ਆਉਂਦੀ ਹੈ ਤਾਂ ਅਸੀਂ ਉਸ ਲਈ ਤਿਆਰ ਬਰ ਤਿਆਰ ਹਾਂ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਵਲੰਟੀਅਰ ਹਰੇਕ ਨਾਕੇ ਦੇ ਉੱਤੇ ਖੜੇ ਹੋਏ ਆ, ਹੱਥਾਂ ਦੇ ਵਿੱਚ ਡਾਂਗਾਂ ਨੇ, ਤੇ ਇੱਥੇ ਜੇ ਸਰਕਾਰ ਆਊਗੀ ਤਾਂ ਇੱਥੇ ਘਮਸਾਨ ਦਾ ਯੁੱਧ ਹੋਵੇਗਾ। ਸਾਡੀਆਂ ਲਾਸ਼ਾਂ ਦੇ ਉੱਤੋਂ ਲੰਘ ਕੇ ਡੱਲੇਵਾਲ ਸਾਹਿਬ ਤੱਕ ਕੋਈ ਪਹੁੰਚ ਸਕਦਾ, ਉਦੋਂ ਪਹਿਲਾਂ ਕੋਈ ਜਾ ਨਹੀਂ ਸਕਦਾ। ਮੀਂਹ ਦੇ ਵਿੱਚ ਵੀ ਸਾਡੇ ਯੋਧਿਆਂ ਦੇ ਜਜ਼ਬੇ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਇੱਥੇ ਡਟੇ ਹੋਏ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਵਰਦੇ ਮੀਂਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਡੰਡੇ ਲੈ ਕੇ ਖੜ ਗਏ ਪਹਿਰਾ ਦੇਣ ਵਾਲੇ ਕਿਸਾਨ। ਕਹਿੰਦੇ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਨਹੀਂ ਦੇਵਾਂਗੇ। ਕਹਿੰਦੇ ਪਹਿਲਾਂ ਹੀ ਸੀ ਜਿਹੜੇ ਚੱਕ ਲੈ ਗਏ ਸੀ, ਹੁਣ ਜੇ ਜਗਜੀਤ ਸਿੰਘ ਡੱਲੇਵਾਲ ਤੱਕ ਪਹੁੰਚਣਾ ਤਾਂ ਪਹਿਲਾਂ ਸਾਡੀਆਂ ਜਾਨਾਂ ਕੁਰਬਾਨ ਹੋਣਗੀਆਂ, ਸਾਡੀਆਂ ਲਾਸ਼ਾਂ ਦੇ ਉੱਪਰ ਦੀ ਜਾਣਾ ਪਵੇਗਾ। ਜੇ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪਹੁੰਚਣਾ, ਅਸੀਂ ਇੱਕ ਇੰਚ ਵੀ ਕਹਿੰਦੇ ਸਟੇਜ ਤੱਕ ਕਿਸੇ ਨੂੰ ਪਹੁੰਚਣ ਨਹੀਂ ਦੇਵਾਂਗੇ। ਜਗਜੀਤ ਸਿੰਘ ਡੱਲੇਵਾਲ ਤੱਕ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਸਿੱਧੀ ਚੇਤਾਵਨੀ ਵੀ ਦਿੱਤੀ ਆ, ਤਾਂ ਇੱਕ ਦੂਜੇ ਪਾਸੇ ਇਹ ਦਿਖਾ ਵੀ ਦਿੱਤਾ, ਇਹ ਪਹੁੰਚਾ ਵੀ ਦਿੱਤੀ ਗੱਲ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਦੇ ਬਾਰੇ ਸੋਚ ਵੀ ਨਾ ਲਿਓ, ਇਹ ਗਲਤੀ ਭੁੱਲ ਕੇ ਵੀ ਨਾ ਕਰ ਲਿਓ, ਪਹਿਲਾਂ ਹੀ ਚੱਕ ਲੈ ਗਏ ਸੀ। ਦੱਸ ਦਈਏ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਕਿਉਂ ਨੇ? ਕਿਉਂਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ ਕਿਸਾਨ 13 ਫਰਵਰੀ 2024 ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਡੱਬਵਾਲੀ ਬਾਰਡਰ, ਰਤਨਪੁਰਾ ਬਾਰਡਰ ਦੇ ਉੱਤੇ ਮੋਰਚਾ ਲਗਾ ਕੇ ਬੈਠੇ ਨੇ ਕੇਂਦਰ ਸਰਕਾਰ ਦੇ ਖਿਲਾਫ। ਤਾਂ ਉਹ ਮੋਰਚਾ ਇਸੇ ਕਰਕੇ ਲੱਗਿਆ, ਇਹ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਹੈ ਉਹ ਪਿਛਲੇ ਅੰਦੋਲਨ ਦੇ ਵਿੱਚ ਮੰਗ ਰੱਖੀ ਗਈ ਸੀ। ਤਾਂ ਪਿਛਲੇ ਅੰਦੋਲਨ ਦੇ ਵਿੱਚ ਭਰੋਸਾ ਦਿੱਤਾ ਸੀ ਕੇਂਦਰ ਸਰਕਾਰ ਨੇ ਜਦੋਂ ਖੇਤੀ ਕਾਨੂੰਨ ਰੱਦ ਕੀਤੇ ਸੀ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਵੀ ਬਣਾ ਦਾਂਗੇ, ਥੋੜੇ ਦਿਨਾਂ ਬਾਅਦ ਤੁਹਾਨੂੰ ਇਹ ਨੋਟੀਫਿਕੇਸ਼ਨ ਜਾਰੀ ਹੋ ਜਾਵੇਗਾ। ਪਰ ਵਾਅਦਿਆਂ ਤੋਂ ਮੁੱਕਰ ਗਈ ਸਰਕਾਰ, ਜਿਸ ਕਰਕੇ ਦੁਬਾਰਾ ਅੰਦੋਲਨ ਲਗਾਉਣ ਦੀ ਨੌਬਤ ਆਈ।
ਤਾਂ ਹੁਣ 10 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ, 13 ਫਰਵਰੀ ਨੂੰ ਇੱਕ ਸਾਲ ਪੂਰਾ ਹੋ ਜਾਵੇਗਾ। ਵੱਖੋ ਵੱਖਰੇ ਕਿਸਾਨ ਪ੍ਰੋਗਰਾਮ ਦੇ ਰਹੇ ਨੇ, ਤਾਂ ਪ੍ਰੋਗਰਾਮਾਂ ਤੋਂ ਬਾਅਦ ਵੀ ਕੇਂਦਰ ਸਰਕਾਰ ਦੇ ਕੰਨੀ ਜੂੰ ਨਹੀਂ ਸਰਕ ਰਹੀ, ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੇ ਬੈਠਣ ਦਾ ਵੱਡਾ ਐਲਾਨ ਕਰ ਦਿੱਤਾ ਸੀ। ਪਰ ਮਰਨ ਵਰਤ ਦੇ ਐਲਾਨ ਤੋਂ ਬਾਅਦ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਦੀ ਪੁਲਿਸ ਚੱਕ ਕੇ ਲੈ ਗਈ ਸੀ। ਹਾਲਾਂਕਿ ਕਿਸਾਨਾਂ ਦੀ ਜਦੋਜਹਿਦ ਤੋਂ ਬਾਅਦ ਮੁੜ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਪਹੁੰਚਿਆ। ਅੱਜ 33 ਦਿਨ ਹੋ ਚੁੱਕੇ ਨੇ, 33ਵਾਂ ਦਿਨ ਸ਼ੁਰੂ ਹੋ ਚੁੱਕਿਆ। ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ। ਆਖਰ ਕਦੋਂ ਤੱਕ ਇਸੇ ਤਰੀਕੇ ਦੇ ਨਾਲ ਅੰਦੋਲਨ ਕਰਨੇ ਪੈਣਗੇ, ਕਦੋਂ ਤੱਕ ਮਰਨ ਵਰਤ ਤੇ ਬੈਠਣਾ ਪਵੇਗਾ, ਦੇਖਣ ਵਾਲੀ ਗੱਲ ਰਹੇਗੀ।